ਹਾਂਜੀ ਸੰਗਤ ਜੀ, ਜਿਸ ਤਰ੍ਹਾਂ ਹੁਣ ਆਪਾਂ ਗੁਰੂ ਅਰਜਨ ਪਾਤਸ਼ਾਹ ਜੀ ਦੇ ਜੀਵਨ ਬਾਰੇ ਘਟਨਾਵਾਂ ਦੀ ਸਾਂਝ ਪਾ ਰਹੇ ਹਾਂ, ਵਿੱਚ ਵਿੱਚ ਆਪਾਂ ਗੁਰਬਾਣੀ ਦੀ ਕੋਈ ਆਡੀਓ ਵਗੈਰਾ ਬਣਾਉਂਦੇ ਹਾਂ, ਪਰ ਜੋ ਇਹ ਪਾਤਸ਼ਾਹਾਂ ਦਾ ਜੀਵਨ ਆਪਾਂ ਨੇ ਸਾਂਝ ਪਾਉਣੀ ਸ਼ੁਰੂ ਕੀਤੀ ਹੈ, ਹੁਣ ਆਪਾਂ ਗੁਰੂ ਅਰਜਨ ਪਾਤਸ਼ਾਹ ਜੀ ਦੇ ਜੀਵਨ ਤੇ ਆਏ ਹੋਏ ਹਾਂ। ਅੱਜ ਆਪਾਂ ਸਾਂਝ ਪਾਉਂਦੇ ਹਾਂ ਕਿ ਚੰਦੂ ਨੇ ਪਾਤਸ਼ਾਹ ਨੂੰ ਤਸੀਹੇ ਕਿਉਂ ਦਿੱਤੇ ਤੇ ਜਹਾਂਗੀਰ ਨੇ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਕੈਦ ਕਿਉਂ ਕੀਤਾ ਸੀ। ਆਪਣੇ ਪੁੱਤਰ ਖੁਸਰੋ ਨਾਲ ਕਿਸੇ ਗੱਲੋਂ ਗੁੱਸੇ ਹੋ ਕੇ ਜਹਾਂਗੀਰ ਬਾਦਸ਼ਾਹ ਨੇ ਸਾਰੇ ਦੇਸ਼ ਵਿੱਚ ਹੁਕਮ ਕਰ ਦਿੱਤਾ ਕਿ ਖੁਸਰੋ ਦੇ ਨਾਲ ਕੋਈ ਵੀ ਮੇਲ ਮਿਲਾਪ ਨਾ ਕਰੇ ਅਤੇ ਨਾ ਹੀ ਕੋਈ ਇਸ ਨੂੰ ਕਿਸੇ ਪ੍ਰਕਾਰ ਦੀ ਸਹਾਇਤਾ ਦੇਵੇ। ਇਸ ਕਰਕੇ ਖੁਸਰੋ ਦਿੱਲੀ ਤੋਂ ਭੱਜ ਕੇ ਕਾਬਲ ਨੂੰ ਜਾਂਦਾ ਹੋਇਆ ਜਦ ਬਿਆਸਾ ਦਾ ਪੱਤਣ ਗੋਇੰਦਵਾਲ ਤੋਂ ਲੰਘ ਕੇ ਤਰਨ ਤਾਰਨ ਪੁੱਜਾ ਤਾਂ ਉਸ ਨੂੰ ਪਤਾ ਲੱਗਾ ਕਿ ਇੱਥੇ ਗੁਰੂ ਨਾਨਕ ਜੀ ਦੀ ਗੱਦੀ ਵਾਲੇ ਗੁਰੂ ਠਹਿਰੇ ਹੋਏ ਹਨ। ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਖੁਸਰੋ ਨੇ ਉੱਥੇ ਡੇਰਾ ਕਰਕੇ ਗੁਰੂ ਜੀ ਨੂੰ ਆਪਣੀ ਸਾਰੀ ਗੱਲ ਦੱਸੀ ਅਤੇ ਆਪਣੇ ਬਚਾਓ ਵਾਸਤੇ ਅਸੀਸ ਮੰਗੀ। ਉਪਰੰਤ ਇੱਕ ਰਾਤ ਇੱਥੇ ਬਤੀਤ ਕਰਕੇ ਖੁਸਰੋ ਲਾਹੌਰ ਨੂੰ ਚਲਿਆ ਗਿਆ। ਇਸ ਗੱਲ ਦਾ ਜਦੋਂ ਜਹਾਂਗੀਰ ਨੂੰ ਪਤਾ ਲੱਗਾ ਕਿ ਗੁਰੂ ਜੀ ਨੇ ਮੇਰੇ ਬਾਗੀ ਪੁੱਤਰ ਨੂੰ ਅਸ਼ੀਰਵਾਦ ਦਿੱਤੀ ਹੈ, ਤਾਂ ਉਸ ਨੇ ਇਸ ਹੁਕਮ ਅਦੂਲੀ ਦਾ ਉੱਤਰ ਲੈਣ ਵਾਸਤੇ ਗੁਰੂ ਜੀ ਨੂੰ ਲਾਹੌਰ ਸੱਦ ਭੇਜਿਆ। ਬਾਦਸ਼ਾਹ ਦਾ ਪਰਵਾਨਾ ਪੜ੍ਹ ਕੇ ਗੁਰੂ ਜੀ ਨੇ ਆਪਣਾ ਅੰਤ ਸਮਾਂ ਆਇਆ ਸਮਝ ਕੇ ਆਪਣੇ 10-11 ਸਾਲ ਦੇ ਸੁਪੁੱਤਰ ਸ੍ਰੀ ਹਰਗੋਬਿੰਦ ਨੂੰ ਗੁਰਿਆਈ ਦੇ ਦਿੱਤੀ ਅਤੇ ਭਾਈ ਬੁੱਢਾ ਜੀ, ਭਾਈ ਗੁਰਦਾਸ ਜੀ ਆਦਿਕ ਸਿਆਣੇ ਸਿੱਖਾਂ ਨੂੰ ਘਰ-ਬਾਰ ਦਾ ਕੰਮ ਸੌਂਪ ਦਿੱਤਾ। ਇਸ ਤਰ੍ਹਾਂ ਸਾਰੀ ਸਾਂਭ ਸੰਭਾਲ ਕਰਕੇ ਅਤੇ ਸੰਗਤ ਨੂੰ ਧੀਰਜ ਦੇ ਕੇ ਗੁਰੂ ਜੀ ਆਪਣੇ ਨਾਲ ਪੰਜ ਸਿੱਖ ਭਾਈ ਜੇਠਾ, ਭਾਈ ਭੈੜਾ, ਭਾਈ ਬਿਧੀਆ, ਭਾਈ ਲੰਗਾਹਾ ਅਤੇ ਭਾਈ ਪਿਰਾਣਾ ਨੂੰ ਨਾਲ ਲੈ ਕੇ ਲਾਹੌਰ ਪਹੁੰਚ ਗਏ ਅਤੇ ਇੱਕ ਸਿੱਖ ਜਿਸ ਦਾ ਨਾਮ ਸੱਧੂ ਸੀ, ਉਸ ਦੇ ਘਰ ਜਾ ਠਹਿਰੇ। ਦੂਸਰੇ ਦਿਨ ਜਦ ਆਪਣੇ ਪੰਜ ਸਿੱਖਾਂ ਨਾਲ ਗੁਰੂ ਜੀ ਜਹਾਂਗੀਰ ਦੇ ਦਰਬਾਰ ਗਏ ਤਾਂ ਉਸ ਨੇ ਕਿਹਾ, ਤੁਸਾਂ ਮੇਰੇ ਬਾਗੀ ਪੁੱਤਰ ਨੂੰ ਆਪਣੇ ਪਾਸ ਰੱਖ ਕੇ ਰਸਦ ਅਤੇ ਆਸ਼ੀਰਵਾਦ ਦਿੱਤੀ ਹੈ, ਇਸ ਕਰਕੇ ਤੁਹਾਨੂੰ 2 ਲੱਖ ਰੁਪਇਆ ਜੁਰਮਾਨਾ ਕੀਤਾ ਜਾਂਦਾ ਹੈ। ਜੇ ਜੁਰਮਾਨਾ ਨਹੀਂ ਦਿਓਗੇ ਤਾਂ ਤੁਹਾਨੂੰ ਸ਼ਾਹੀ ਦੰਡ ਭੁਗਤਣਾ ਪਵੇਗਾ।
ਜਹਾਂਗੀਰ ਨੇ ਜਦ ਗੁਰੂ ਜੀ ਨੂੰ ਇਹ 2 ਲੱਖ ਜੁਰਮਾਨੇ ਵਾਲੀ ਗੱਲ ਆਖੀ ਤਾਂ ਗੁਰੂ ਜੀ ਨੂੰ ਚੁੱਪ ਵੇਖ ਕੇ ਚੰਦੂ ਨੇ ਕਿਹਾ, "ਜਹਾਂਪਨਾਹ, ਮੈਂ ਇਹਨਾਂ ਨੂੰ ਆਪਣੇ ਘਰ ਲੈ ਜਾਂਦਾ ਹਾਂ ਅਤੇ ਤੁਹਾਡੇ ਵੱਲੋਂ ਸਮਝਾਵਾਂਗਾ ਕਿ ਇਹ ਜੁਰਮਾਨਾ ਦੇ ਦਿਓ ਅਤੇ ਅੱਗੇ ਤੋਂ ਆਪਣੇ ਪਾਸ ਕਿਸੇ ਚੋਰ ਧਾੜਵੀ ਨੂੰ ਨਾ ਰੱਖਣਾ।" ਇਹ ਗੱਲ ਆਖ ਕੇ ਚੰਦੂ ਗੁਰੂ ਜੀ ਨੂੰ ਆਪਣੇ ਨਾਲ ਲੈ ਗਿਆ। ਆਪਣੇ ਮਹਿਲਾਂ ਵਿੱਚ ਜਾ ਕੇ ਗੁਰੂ ਜੀ ਦੇ ਪੰਜ ਸਿੱਖ ਸਾਥੀਆਂ ਨੂੰ ਡਿਉਢੀ ਵਿੱਚ ਅਤੇ ਗੁਰੂ ਜੀ ਨੂੰ ਡਿਉਢੀ ਦੇ ਅੰਦਰ ਬੰਦ ਕਰ ਦਿੱਤਾ। ਸਮਾਂ ਪਾ ਕੇ ਚੰਦੂ ਨੇ ਗੁਰੂ ਜੀ ਨੂੰ ਇਕਾਂਤ ਸੱਦ ਕੇ ਆਖਿਆ ਕਿ ਜੇਕਰ ਹੁਣ ਵੀ ਆਪਣੇ ਲੜਕੇ ਵਾਸਤੇ ਮੇਰੀ ਲੜਕੀ ਦਾ ਰਿਸ਼ਤਾ ਲੈ ਲਵੋ ਅਤੇ ਆਪਣੇ ਗ੍ਰੰਥ ਵਿੱਚ ਮੁਹੰਮਦ ਸਾਹਿਬ ਦੀ ਉਸਤਤੀ ਲਿਖ ਦਿਓ, ਤਾਂ ਮੈਂ ਬਾਦਸ਼ਾਹ ਪਾਸੋਂ ਜੁਰਮਾਨਾ ਵੀ ਮਾਫ਼ ਕਰਾ ਦਿਆਂਗਾ ਅਤੇ ਅੱਗੇ ਤੋਂ ਕੋਈ ਪੁੱਛ-ਗਿੱਛ ਵੀ ਨਹੀਂ ਹੋਵੇਗੀ। ਗੁਰੂ ਜੀ ਨੇ ਕਿਹਾ, "ਦੀਵਾਨ ਸਾਹਿਬ, ਨਾਤੇ ਦੀ ਬਾਬਤ ਜੋ ਸਾਡੇ ਸਿੱਖਾਂ ਨੇ ਫ਼ੈਸਲਾ ਕੀਤਾ ਹੈ, ਅਸੀਂ ਉਸ ਦੇ ਪਾਬੰਦ ਹਾਂ। ਸਾਡੇ ਸਿੱਖਾਂ ਨੂੰ ਤੁਹਾਡਾ ਰਿਸ਼ਤਾ ਪ੍ਰਵਾਨ ਨਹੀਂ ਹੈ। ਦੂਜੀ ਗੱਲ, ਜਿਹੜੀ ਤੁਸਾਂ ਮੁਹੰਮਦ ਸਾਹਿਬ ਦੀ ਉਸਤਤੀ ਲਿਖਣ ਵਾਸਤੇ ਆਖੀ ਹੈ, ਇਹ ਵੀ ਸਾਡੇ ਵੱਸ ਦੀ ਗੱਲ ਨਹੀਂ ਹੈ। ਅਸੀਂ ਕਿਸੇ ਦੀ ਪ੍ਰਸੰਨਤਾ ਵਾਸਤੇ ਇਸ ਵਿੱਚ ਉਚੇਚੀ ਕੋਈ ਗੱਲ ਨਹੀਂ ਲਿਖ ਸਕਦੇ। ਇਹ ਗ੍ਰੰਥ ਪ੍ਰਾਣੀ ਮਾਤਰ ਦੇ ਉਪਦੇਸ਼ ਵਜੋਂ ਸਾਨੂੰ ਕਰਤਾਰ ਵੱਲੋਂ ਜੋ ਪ੍ਰੇਰਨਾ ਮਿਲਦੀ ਹੈ, ਇਸ ਵਿੱਚ ਅਸੀਂ ਉਹੀ ਲਿਖ ਸਕਦੇ ਹਾਂ।" ਇਹ ਉੱਤਰ ਸੁਣ ਕੇ ਚੰਦੂ ਕ੍ਰੋਧ ਨਾਲ ਉੱਠ ਕੇ ਜਾਂਦਾ ਹੋਇਆ ਆਪਣੇ ਸਿਪਾਹੀਆਂ ਨੂੰ ਹੁਕਮ ਦੇ ਗਿਆ ਕਿ ਇਹਨਾਂ ਨੂੰ ਕਿਸੇ ਆਦਮੀ ਨਾਲ ਮਿਲਣ ਨਾ ਦੇਣਾ ਅਤੇ ਨਾ ਕੁਝ ਖਾਣ ਪੀਣ ਨੂੰ ਦੇਣਾ। ਗੁਰੂ ਜੀ ਦੇ ਤਸੀਹਿਆਂ ਬਾਰੇ ਅਸੀਂ ਅਗਲੀ ਆਡੀਓ ਦੇ ਵਿੱਚ ਵਿਚਾਰ ਸਾਂਝੀ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।